ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਲਈ ਲਗਾਤਾਰ ਮਾਨ ਸਰਕਾਰ ਨੇ ਜਿੱਥੇ ਤਿਆਰੀ ਵਿੱਢੀ ਹੋਈ ਹੈ, ਉੱਥੇ ਹੀ ਹੁਣ ਚੋਣ ਨਿਸ਼ਾਨਾਂ ਦੀ ਸੂਚੀ ਵੀ ਰਾਜ ਚੋਣ ਕਮਿਸ਼ਨ ਦੇ ਵੱਲੋਂ ਜਾਰੀ ਕਰ ਦਿੱਤੀ ਗਈ ਹੈ। ਸਰਪੰਚਾਂ ਦੀ ਉਮੀਦਵਾਰੀ ਦੇ ਲਈ 38 ਜੋ ਚੋਣ ਨਿਸ਼ਾਨ ਨੇ ਜਾਰੀ ਕੀਤੇ ਗਏ ਨੇ ਅਤੇ 70 ਚੋਣ ਨਿਸ਼ਾਨ ਪੰਚਾਂ ਦੇ ਉਮੀਦਵਾਰ ਦੇ ਤੌਰ ਤੇ ਜੋ ਚੁਣਨਾ ਚਾਹੁਣਗੇ, ਇਸ ਦੇ ਵਿੱਚੋਂ ਚੁਣੇ ਜਾ ਸਕਣਗੇ। ਜੇ ਸਰਪੰਚੀ ਦੀ ਚੋਣ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਵਿੱਚੋਂ ਬਾਲਟੀ, ਚੂੜੀਆਂ, ਚਿੜੀ ਬੱਲਾ, ਸੀਸੀਟੀਵੀ ਕੈਮਰਾ, ਚੱਕੀ, ਕੰਘਾ, ਕੈਮਰਾ, ਵੇਲਣਾ, ਫੁਹਾਰਾ, ਤੋਹਫਾ, ਅੰਗੂਰ, ਹੈੱਡਫੋਨ, ਖੁਰਪਾ, laptop, letter box, lighter, lunch box, mic, mixie, ਨਹੁੰ ਕਟਰ, ਹਾਰ, ਗਲੇ ਦੀ ਟਾਈ, ਪੈਨ ਡਰਾਈਵ, ਘੜਾ, ਪੈਨ ਸਟੈਂਡ, ਪੰਜਾਬੀ ਜੁੱਤੀ, petrol pump, fridge, road roller, ਕਹੀ, shutter, tractor, trophy, telephone, television, table fan, ਰੁੱਖ, ਤਾਕੀ ਜਿਹੜੇ ਹੈ ਚੋਣ ਨਿਸ਼ਾਨ ਜਾਰੀ ਕੀਤੇ ਗਏ ਹੈ, ਜਿਨ੍ਹਾਂ ਦੇ ਵਿੱਚੋਂ ਸਰਪੰਚ ਦੀ ਚੋਣ ਲੜਨ ਵਾਲਾ ਕੋਈ ਵਿਅਕਤੀ ਇਹਨਾਂ ਚੋਣ ਨਿਸ਼ਾਨਾਂ ਦੇ ਵਿੱਚੋਂ ਇੱਕ ਨੂੰ ਚੁਣ ਸਕੇਗਾ। ਜੇ ਪੰਚੀ ਦੀ ਚੋਣ ਦੇ ਲਈ ਉਮੀਦਵਾਰਾਂ ਦੇ ਲਈ ਜੋ ਚੋਣ ਨਿਸ਼ਾਨ ਜਾਰੀ ਕੀਤੇ ਗਏ ਆ 70, ਇਹਨਾਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਵਿੱਚ ਸੇਬ, ਬੱਲੇਬਾਜ਼, ਬੈਲਟ, ਕਿਸ਼ਤੀ, ਚਟਾਈ, carrom board, computer, car, cake, diesel pump, dumbbells, drill machine, ਮਿੱਟੀ ਦਾ ਦੀਵਾ, ਬਿਜਲੀ ਦਾ ਖੰਭਾ, ਕੰਨਾਂ ਦੀਆਂ ਵਾਲੀਆਂ, ਬਾਂਸਰੀ, ਫੁੱਟਬਾਲ, ਕੀਪ, ਹਰੀ ਮਿਰਚ, ਗੈਸ ਸਿਲੰਡਰ, ਗੈਸ ਚੁੱਲ੍ਹਾ, ਗਲਾਸ, ਹੈਲਮਟ, ਹੈਂਡਕਾਰਟ, ਹਾਰਮੋਨੀਅਮ, ਹਾਕੀ ਅਤੇ ਬਾਲ, ਪ੍ਰੈਸ, ਜੀਪ, ਕੇਤਲੀ, ਲੇਡੀਜ਼ ਪਰਸ, ਮਾਚਿਸ ਦੀ ਡੱਬੀ, ਮੋਬਾਈਲ, ਪੈਨ, ਪੈਨਸਲ ਦੀ ਡੱਬੀ, pressure cooker, pen, razor, cooler, ਅੰਗੂਠੀ, ਰੂਮ ਹੀਟਰ, ਰਬੜ, ਮੋਹਰ, ਸਲੇਟ, ਪੀਂਘ, ਸਾਬਣਦਾਨੀ, ਟੱਪਣ ਵਾਲੀ ਰੱਸੀ, ਸਟੈਪਲਰ, ਬਸਕੂਆ, ਵਿਕਟਾਂ, ਸਿਤਾਰ, ਆਰਾ, ਸਕੂਲ ਬੈਗ, ਕੈਂਚੀ, ਸਿਲਾਈ ਮਸ਼ੀਨ, ਸੋਫਾ, ਚਾਬੀ, ਸਟੂਲ, ਚਾਹ ਪਾਉਣੀ, ਟਰੇ, ਟਾਇਰ, ਟੀਵੀ ਰਿਮੋਟ, ਵਾਜਾ, ਟਾਈਪਰਾਈਟਰ, ਟੈਂਟ, ਟਰੱਕ, ਕੰਧ ਘੜੀ, ਗੁੱਟ ਘੜੀ, ਖੂੰਡੀ, ਪਾਣੀ ਦੀ ਟੈਂਕੀ, ਪਾਣੀ ਦੀ ਬੋਤਲ ਅਤੇ ਸੀਟੀ। ਇਹ 70 ਚੋਣ ਨਿਸ਼ਾਨਾਂ ਦੇ ਵਿੱਚੋਂ ਉਮੀਦਵਾਰ ਆਪਣਾ ਚੋਣ ਨਿਸ਼ਾਨ ਚੁਣ ਸਕੇਗਾ। ਤਾਂ ਰਾਜ ਚੋਣ ਕਮਿਸ਼ਨ ਦੇ ਮੁੱਖ ਚੋਣ ਅਧਿਕਾਰੀ ਰਾਜ ਕਮਲ ਚੌਧਰੀ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਕਿ ਇਹਨਾਂ ਦੇ ਵਿੱਚੋਂ ਹੀ ਜਿਹੜੇ ਉਮੀਦਵਾਰ ਖੜੇ ਹੋਣਗੇ ਸਰਪੰਚੀ ਅਤੇ ਪੰਚੀ ਦੇ ਵਿੱਚ, ਆਪਣਾ ਚੋਣ ਨਿਸ਼ਾਨ ਚੁਣ ਸਕਣਗੇ। ਤਾਂ ਕੱਲ ਚੋਣ ਜਾਬਤਾ ਲੱਗਣ ਦੀ ਪੂਰੀ ਸੰਭਾਵਨਾ ਹੈ, ਕਿਉਂਕਿ ਮਾਨ ਸਰਕਾਰ ਦੇ ਵੱਲੋਂ ਚੋਣ ਤਰੀਕ ਹੈ ਜਿਹੜੀ 20 ਅਕਤੂਬਰ ਤੋਂ ਪਹਿਲਾਂ ਰੱਖਣ ਦੀ ਰਾਜ ਚੋਣ ਕਮਿਸ਼ਨਰ ਨੂੰ ਜਿਹੜੀ ਹੈ ਅਪੀਲ ਕੀਤੀ ਗਈ ਹੈ, ਜਿਸ ਦੇ ਬਾਅਦ ਹੁਣ ਮੁੱਖ ਅਧਿਕਾਰੀ ਦੇ ਵੱਲੋਂ ਮੀਟਿੰਗ ਵੀ ਕੀਤੀ ਗਈ ਹੈ ਜ਼ਿਲ੍ਹਿਆਂ ਦੇ ਡੀਸੀ ਦੇ ਨਾਲ ਅਤੇ ਰੋਸਟਰ ਵੀ ਤਿਆਰ ਕਰ ਦਿੱਤਾ ਗਿਆ ਹੈ। ਤਾਂ ਫਿਰ ਕੱਲ ਚੋਣ ਜਾਬਤਾ ਲਾਗੂ ਹੋਣ ਦੀ ਪੂਰੀ ਸੰਭਾਵਨਾ ਹੈ ਅਤੇ ਚੋਣ ਤਰੀਕ ਦਾ ਐਲਾਨ ਕੱਲ ਹੀ ਕਰ ਦਿੱਤਾ ਜਾਵੇਗਾ।